ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਗੁਰੂ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਹੁਤ ਵੱਡੀ ਅਮੋਲਕ ਦਾਤ ਹੈ। ਨਾਮ ਬਾਣੀ ਦਾ ਖਜ਼ਾਨਾ, ਸਮਰੱਥ ਗੁਰੂ, ਪ੍ਰਕਾਸ਼ਮਾਨ ਗੁਰੂ, ਜੁਗ ਜੁਗ ਅਟੱਲ। ਗੁਰਸਿੱਖ ਪਿਆਰਿਆਂ ਨੂੰ ਭਲੇ ਵਾਸਤੇ, ਮਾਨਵਤਾ ਦੇ ਭਲੇ ਵਾਸਤੇ ਬਹੁਤ ਸਾਂਝਾ ਉਪਦੇਸ਼ ਬਖਸ਼ਦੇ ਨੇ। ਸੁਖਮਨੀ ਸਾਹਿਬ ਜੀ ਦਾ ਜਿਹੜਾ ਸ਼ਲੋਕ ਹੈ ਗੁਰੂ ਪਿਆਰੇ ਪੰਦਰਵਾਂ, ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੇ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਇਸ ਸ਼ਲੋਕ ਦੇ ਰਾਹੀਂ ਪੰਚਮ ਪਾਤਸ਼ਾਹ ਮਹਾਰਾਜ ਜੀਆਂ ਨੇ ਸੁਖਮਨੀ ਸਾਹਿਬ ਦੀ ਬਾਣੀ ਵਿੱਚੋਂ ਜੋ ਸ਼ਲੋਕ ਹੈ ਤੇ ਗੁਰੂ ਪਿਆਰਿਓ, ਇਸ ਸ਼ਲੋਕ ਵਿੱਚ ਪਰਮਾਤਮਾ ਦੀ ਬੇਅੰਤਤਾ, ਪਰਿਪੂਰਨਤਾ, ਸਮਰੱਥ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਤਮਾ ਦੀ ਵਡਿਆਈ ਕਰਦੇ ਨੇ। ਉਹੀ ਗੱਲ ਪੰਚਮ ਪਾਤਸ਼ਾਹ ਸਮਝਾਉਂਦੇ ਨੇ ਕਿ ਪਰਮਾਤਮਾ ਸਮਰੱਥ ਹੈ, ਸਰਬ ਕਲਾ ਭਰਪੂਰ ਪ੍ਰਭ। ਇਹ ਪਰਮਾਤਮਾ ਦੇ ਘਰ ਵਿੱਚ ਹਰ ਵਸਤੂ ਹੈ, ਹਰ ਪੱਖ ਹੈ, ਪਦਾਰਥਾਂ ਵਾਲੇ ਸਾਰੀਆਂ ਦਾਤਾਂ, ਨਾਮ ਰੂਪੀ ਤਨ ਮੁਕਤੀ, ਦੇਹ ਅਰੋਗਤਾ, ਭਾਵ ਜੋ ਵੀ ਚਾਹੋ ਸਾਈ ਵਸਤੂ ਗੁਰੂ ਕੋਲ ਹੈ। ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਤੂੰ ਦੇ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਪਰ ਮਹਾਰਾਜ ਜੀਆਂ ਨੇ ਇੱਥੇ ਗੱਲ ਕੀਤੀ ਬਿਰਥਾ ਜਾਣਨਹਾਰ। ਬਿਰਥਾ ਹੁੰਦਾ ਅੰਦਰ ਭਾਵਨਾ। ਆਪਾਂ ਗੁਰੂ ਘਰ ਜਾ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਪੁੰਨ ਦਾਨ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਸਾਡੀ ਬਿਰਥਾ ਅੰਦਰ ਦੀ ਭਾਵਨਾ ਕੀ ਹੈ ਉਹ ਬਿਨਾਂ ਬੋਲਿਆਂ ਹੀ ਪ੍ਰਭੂ ਜਾਣ ਲੈਂਦਾ, ਕਿਉਂਕਿ ਵਾਹਿਗੁਰੂ ਅੰਤਰਜਾਮੀ ਹੈ, ਉਹ ਅੰਦਰ ਦੇ ਭੇਦ ਗੁੱਝੀਆਂ ਗੱਲਾਂ ਆਪ ਜਾਣਦਾ ਹੈ। ਆਮ ਤੌਰ 'ਤੇ ਪੁੱਛੀਏ ਵੀ ਜਿਹੜੇ ਸਾਡੇ ਮਨ ਵਿੱਚ ਹੈ, ਚੱਲ ਰਿਹਾ ਹੈ, ਉਸ ਨੂੰ ਕੌਣ ਕੌਣ ਜਾਣ? ਕੇਵਲ ਦੋ ਤਾਕਤਾਂ, ਇੱਕ ਜੀਵਾਤਮਾ ਖੁਦ, ਇੱਕ ਪਰਮਾਤਮਾ। ਕਿਉਂਕਿ ਪਰਮਾਤਮਾ ਜੀਆਂ ਨੂੰ ਬਣਾਇਆ ਹੈ, ਉਹ ਜਾਣਦਾ ਹੀ ਭਾਵਨਾ ਕੀ ਹੈ। ਆਪੇ ਜਾਣੈ ਕਰੇ ਆਪ, ਆਪੇ ਆਣੇ ਰਾਸ, ਤਿਸ ਅੱਗੇ ਨਾਨਕਾ ਖਲਹਿ ਕੀਚ ਅਰਦਾਸ। ਇਸ ਵਾਸਤੇ ਉਸ ਰੱਬ ਦੇ ਅੱਗੇ ਬਾਰ ਬਾਰ ਨਿਰਮਾਣਤਾ ਵਿੱਚ ਜਾ ਕੇ ਬੇਨਤੀ ਕਰੀਏ।
ਪਰਮਾਤਮਾ ਸਾਰੀਆਂ ਸ਼ਕਤੀਆਂ ਨਾਲ ਭਰਪੂਰ ਹੈ। ਸਭ ਜੀਆਂ ਦੇ ਭਾਈ ਦੁੱਖ ਦਰਦ ਨੂੰ ਜਾਣਦਾ ਹੈ, ਬਿਰਥਾ ਅੰਦਰ ਦੀ ਪੀੜਾ ਨੂੰ ਜਾਣਦਾ ਹੈ, ਭਾਵਨਾ ਨੂੰ ਜਾਣਦਾ ਹੈ। ਮਹਾਰਾਜ ਕਹਿਣਾ ਚਾਹੁੰਦੇ ਨੇ ਕਿ ਭਾਈ ਜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਮਰੱਥ ਪਰਿਪੂਰਨ ਹੈ, ਫਿਰ ਆਲੇ ਦੁਆਲੇ ਕਿਸੇ ਹੋਰ ਦੂਸਰੇ ਪਾਸੇ ਕਿਉਂ ਮੰਗੀਏ? ਇੱਕੋ ਪਾਸੇ ਮੰਗੀਏ, ਇੱਕੋ ਦਾਤਾ ਸੇਵੀਏ, ਇੱਕੋ ਪਰਮਾਤਮਾ ਰੂਪੀ ਦੇਵਤੇ ਨੂੰ ਸੇਵੀਏ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਦੇਵ ਦੇਵੰ। ਸਭ ਤੋਂ ਬੜਾ ਦੇਵਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੱਜਣ ਸੱਚਾ ਪਾਤਸ਼ਾਹ, ਸ਼ਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਸ। ਆਪਣੇ ਅੰਦਰ ਇੱਕ ਭਰੋਸਾ ਬਣਾਈਏ ਕਿ ਪਰਮਾਤਮਾ ਅਕਾਲ ਪੁਰਖ ਆਪ ਆਪਣੇ ਆਪ ਤੋਂ ਹੈ ਤੇ ਸਭ ਦਾ ਭਲਾ ਕਰਦਾ ਹੈ, ਉਹਦੇ ਘਰ ਸਭ ਕੁਛ ਨਿਆਂ ਵਾਲੀ ਗੱਲ ਹੈ, ਕੋਈ ਕਪਟ ਨਹੀਂ, ਕੋਈ ਦਗਾਸ ਨਹੀਂ, ਨਾ ਕਿਸੇ ਦੀ ਮੁਹਤਾਜੀ ਹੈ, ਨਾ ਕਿਸੇ ਦੀ ਸਿਫਾਰਸ਼ ਚੱਲਦੀ ਹੈ। ਕੇਵਲ ਚੱਲਦਾ ਹੈ ਕਮਾਈਆਂ ਸਿਫਤੋ ਸਲਾਹ ਵਾਲੀਆਂ, ਜਪਿਆ ਨਾਮ ਕੀਤੀ ਭਜਨ ਬੰਦਗੀ, ਪੁੰਨ ਦਾਨ ਨੇਕ ਕਮਾਈਆਂ ਜੋ ਉਹ ਪਰਮਾਤਮਾ ਦੀ ਕਿਰਪਾ ਨਾਲ ਫਲਦੇ ਨੇ। ਜਿਉਂ ਜਿਉਂ ਸਿਫਤੋ ਸਲਾਹ ਹੋਏਗੀ, ਭਜਨ ਬੰਦਗੀ ਹੋਏਗੀ, ਤਿਵੇਂ ਤਿਵੇਂ ਮਨ ਜੁੜੇਗਾ ਉਸ ਅਨਾਹਦ ਸ਼ਬਦ ਵਾਲੇ ਪ੍ਰਕਾਸ਼ ਵਿੱਚ। ਪਰਮਾਤਮਾ ਪ੍ਰਕਾਸ਼ ਹੈ, ਇੱਕ ਜੋਤ, ਇੱਕ ਤਾਕਤ ਹੈ, ਉਹ ਨਿਰੰਕਾਰ ਵੀ ਹੈ, ਸਾਕਾਰ ਰੂਪ ਵੀ ਹੈ। ਉਸ ਨਿਰੰਕਾਰ ਸਾਕਾਰ ਰੂਪ ਨੂੰ ਪਾਉਣ ਵਾਸਤੇ ਸ਼ਬਦ ਦੀ ਕਮਾਈ ਚਾਹੀਦੀ ਹੈ। ਜਿੱਥੇ ਗੁਰੂ ਪ੍ਰਕਾਸ਼ ਸ਼ਬਦ ਰੂਪ ਵਿੱਚ ਪਰਮਾਤਮਾ ਆਪਣੇ ਆਪ ਤੋਂ ਪ੍ਰਕਾਸ਼ ਹੈ। ਹੁਣ ਸ਼ਬਦ ਵੀ ਪ੍ਰਕਾਸ਼ ਕਰਦਾ ਗਿਆਨ ਦਾ, ਸਮਤ ਬਖਸ਼ਦਾ, ਸੋਝੀ ਬਖਸ਼ਦਾ ਹੈ, ਭਾਵ ਜੀਵਨ ਜਾਚ ਬਖਸ਼ਦਾ ਹੈ। ਇਸ ਕਰਕੇ ਗੁਰੂ ਦੀ ਮਹਾਨਤਾ ਪਰਮਾਤਮਾ ਨੂੰ ਪਾਉਣ ਵਿੱਚ ਤੇ ਪਰਮਾਤਮਾ ਦਇਆ ਦ੍ਰਿਸ਼ਟੀ ਨਾਲ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਜੀਵਾਤਮਾ ਦਾ ਮਨ ਗੁਰੂ ਸਾਹਿਬਾਂ ਨਾਲ ਜੁੜਦਾ ਹੈ, ਗੁਰੂ ਨਾਲ ਮਨ ਜੁੜੇਗਾ, ਆਨੰਦ ਬਣੇਗਾ ਬਣੇਗਾ। ਮਹਾਰਾਜ ਕਹਿੰਦੇ ਭਾਈ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਤਾਂ ਕਰ ਕਿਉਂਕਿ ਉਹ ਪਰਿਪੂਰਨ ਹੈ। ਜੀਆਂ ਦੇ ਅੰਤਰ ਵੇਦਨ ਪੀੜਾ ਵੀ ਜਾਣਦਾ, ਸੁੱਖਾਂ ਵਾਲੀ ਗੱਲ ਦੁੱਖਾਂ ਵਾਲੀ ਭਾਵਨਾ ਵੀ ਜਾਣਦਾ ਹੈ। ਤੇ ਦੂਸਰਾ ਉਹਦੇ ਕੋਲ ਹਰ ਚੀਜ਼ ਦਾ ਇਲਾਜ ਹੈ, ਭਾਵ ਪਰਿਪੂਰਨ ਹੈ, ਹਰ ਪੱਖੋਂ ਪਰਮਾਤਮਾ ਓਤ ਪੋਤ ਹੈ। ਜਾ ਕੇ ਸਿਮਰਨ ਉਧਰੀ, ਸਿਮਰਨ ਚਿੰਤਨ ਕਰਨ, ਐਸੇ ਪਰਮਾਤਮਾ ਦਾ ਸਿਮਰਨ ਕਰਿਆ, ਉਸ ਨੂੰ ਯਾਦ ਕੀਤਿਆਂ ਹਿਰਦੇ ਵਸਾਇਆ ਉਧਰੀ ਪਾਪ ਉਤਾਰਾ ਜੀਵਨ ਸਫਲਾ ਬਣਦਾ ਹੈ। ਵਿਕਾਰਾਂ ਵਾਲੀ ਮੈਲ ਪਿੱਛੇ ਹਟਦੀ ਹੈ, ਮਾਇਆ ਦਾ ਪ੍ਰਭਾਵ ਨਹੀਂ ਹਾਵੀ ਹੁੰਦਾ, ਨਿਰਲੇਪ ਹੋ ਕੇ ਪ੍ਰਾਣੀ ਪਰਮਾਤਮਾ ਦਾ ਪਿਆਰਾ ਬਣਦਾ। ਨਾਨਕ ਤਿਸ ਬਲਿਹਾਰ। ਇਸ ਵਾਸਤੇ ਮੈਂ ਵਾਰ ਵਾਰ ਐਸੇ ਪਰਮਾਤਮਾ ਪਰਮੇਸ਼ਰ ਤੇ ਸਦਕੇ ਜਾਵਾਂ, ਕੁਰਬਾਨ ਜਾਵਾਂ, ਹਉ ਵਾਰੀ ਹਉ ਵਾਰਣੇ ਕੁਰਬਾਨ ਤੇਰੇ ਨਾਮ। ਸੱਚੇ ਪਾਤਸ਼ਾਹ ਦੀ ਇੰਨੀਆਂ ਵਡਿਆਈਆਂ ਨੇ ਭਾਈ। ਨਾਮ ਦਾ ਮਹੱਤਵ ਦੱਸਿਆ ਮਹਾਰਾਜ ਜੀਆਂ ਨੇ, ਪਰਮਾਤਮਾ ਦੀ ਬੇਅੰਤਤਾ ਤੇ ਇੰਨੀਆਂ ਬੇਸ਼ੁਮਾਰ ਤਾਕਤਾਂ, ਉਹਦੇ ਵਿੱਚ ਕਿਣਕਾ ਮਾਤਰ ਵੀ ਨਾਮ ਹਿਰਦੇ ਟਿਕ ਜੇ, ਉਹਦਾ ਰਹਿਮਤ ਵਾਲਾ ਮੀਂਹ ਪੈਂਦਾ ਹੈ ਤੇ ਬਖਸ਼ਿਸ਼ਾਂ ਮਿਲਦੀਆਂ ਨੇ। ਫਿਰ ਗੁਰੂ ਪਿਆਰ ਤਾਤੀ ਵਾਉ ਨਾ ਲਗਈ ਪਾਵਰਨ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ ਦੁਖ ਲਗੇ ਨਾ। ਇਸ ਕਾ ਸਾਹਿਬ ਡਾਢਾ ਹੋਏ ਤੇ ਇਸ ਨੂੰ ਮਾਰ ਨਾ ਸਕੇ। ਜਿਹਦਾ ਪਰਮਾਤਮਾ ਰੂਪੀ ਸਾਹਿਬ ਡਾਢਾ ਹੋ ਜਾਏ, ਤਕੜਾ ਹੈ, ਉਹਨੂੰ ਕੋਈ ਨਹੀਂ ਮਾਰ ਸਕਦਾ। ਜਾਮ ਗੁਰੂ ਬਲ ਤਨੇ ਕਿਆ ਗਾਲ ਵਦੀਜੈ, ਜਾਮ ਗੁਰੂ ਬਲ ਲਖ ਬਾਹੀ ਕਿਆ ਕੀਜੈ। ਇੰਨੀ ਕਿਰਪਾ ਹੈ ਭਾਈ। ਇਸ ਕਰਕੇ ਗੁਰੂ ਪਿਆਰ ਜ਼ਰੂਰ ਸਮਾਂ ਕੱਢ ਕੇ ਦਸ ਮਿੰਟ ਪੰਦਰਾਂ ਮਿੰਟ ਵੇਲੇ ਪਰਮਾਤਮਾ ਦਾ ਨਾਮ ਜਪੀਏ, ਨਿਤਨੇਮ ਕਰੀਏ। ਜੇ ਨਹੀਂ ਭਾਈ ਸਿੰਘ ਸਜੇ, ਪੰਜਾਂ ਪਿਆਰਾਂ ਸਾਹਿਬਾਨਾਂ ਕੋਲੋਂ ਖੰਡ ਪੌਲ ਛਕੇ ਸਿੰਘ ਸਿੰਘਣੀਆਂ ਸਜੋ, ਸੱਚੇ ਗੁਰਸਿੱਖ ਬਣੋ, ਰਹਿਤ ਮਰਿਆਦਾ ਵਿੱਚ ਕਮਾਓ ਤੇ ਹੋਏਗਾ ਕਿ ਤੁਹਾਡੀ ਕਰਨੀ, ਸੋਚਣੀ, ਰਹਿਣੀ, ਬਹਿਣੀ ਹੋ ਬਣ ਜੇ ਗੁਰਮਤਿ ਆਸ਼ੇ ਅਨੁਸਾਰ। ਫਿਰ ਜੋ ਗੱਲ ਕਹੋਗੇ ਗੁਰੂ ਮਹਾਰਾਜ ਸਹਿ ਸੁਭਾਇ ਪੂਰੀ ਕਰ ਦੇਣਗੇ। ਮਹਾਰਾਜ ਕਹਿੰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹ ਹਾਂ ਹਾਂ ਸੱਚ ਹੋ। ਐਸਾ ਦਾਸ ਬਣਨ ਦੇ ਲਈ ਸਿਫਤੂ ਸਲਾਹ ਕਰਨੀ ਪਰਮਾਤਮਾ, ਆਪਣੇ ਆਪੇ ਨੂੰ ਕੁਰਬਾਨ ਕਰਨਾ, ਆਗਿਆਕਾਰੀ ਬਣਾਉਣਾ, ਹਉਮੈ ਨਹੀਂ, ਹੰਗਤਾ ਨਹੀਂ, ਨਿਰਮਾਣਤਾ, ਸਹਿਨਸ਼ੀਲਤਾ। ਜਿਉਂ ਜਿਉਂ ਨਾਮ ਰੂਪੀ ਧਨ ਵਸੇਗਾ, ਬਾਣੀ ਨਾਲ ਮਨ ਜੁੜੇਗਾ, ਆਪਣੀ ਹੋਂਦ ਮਿਟਦੀ ਜਾਏਗੀ, ਪਰਮਾਤਮਾ ਦਾ ਨਾਮ ਪ੍ਰਗਾਸ ਹੁੰਦਾ ਜਾਏ। ਪਰਮਾਤਮਾ ਨੂੰ ਉੱਚਾ ਹੋਣਾ, ਆਪਣਾ ਗੁਰੂ ਪਿਆਰੋ ਘਟਣਾ। ਜਿਵੇਂ ਜਿਵੇਂ ਬੰਦਗੀ ਵਧੇਗੀ, ਪ੍ਰਕਾਸ਼ ਪਰਮਾਤਮਾ ਦਾ ਅੰਦਰ ਗਿਆਨ ਹੋ ਜਾਏਗਾ। ਫਿਰ ਸਾਰੀ ਜੋ ਖਲਕਤ ਹੈ, ਕਾਇਨਾਤ ਹੈ, ਸ੍ਰਿਸ਼ਟੀ ਹੈ, ਉਹ ਰੱਬ ਦਾ ਰੂਪ ਦਿਸੇਗੀ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਅਵਸਥਾ ਬਣ ਜਾਣੀ ਭਾਈ। ਜੇ ਨਹੀਂ, ਜੇ ਇੱਕ ਪਾਸੇ ਹੀ ਕਮਾਇਆ ਪਦਾਰਥਵਾਦ ਹੀ ਰਿਹਾ, ਭੋਗਵਾਦ ਵਿੱਚ ਰਹੇ, ਫਿਰ ਗੁਰੂ ਪਿਆਰੋ ਸਹਿ ਸੁਭਾਇ ਕੀ ਹੋ ਜਾਏਗਾ? ਕੂੜ ਰਾਜਾ, ਕੂੜ ਪ੍ਰਜਾ, ਕੂੜ ਸਭ ਸੰਸਾਰ। ਮਿਥਿਆ ਨਾਲ ਜੁੜ ਜਾਂਗੇ, ਭਟਕਾਂਗੇ, ਖੱਜਲ ਖਵਾਰ ਹੋਵਾਂਗੇ, ਚੁਰਾਸੀ ਦਾ ਗੇੜ ਪਵੇਗਾ। ਸੱਚ ਨਾਲ ਜੁੜਾਂਗੇ ਤਾਂ ਕੀ ਹੋਵੇਗਾ? ਜਾ ਕੈ ਸਿਮਰਨ ਧਰੀਐ ਨਾਨਕ ਤਿਸ ਬਲਿਹਾਰ। ਐਸੇ ਗੁਰੂ ਨੂੰ ਭਾਈ ਬਾਰ ਬਾਰ ਕੁਰਬਾਨ ਜਾਈਏ, ਸਦਕੇ ਜੀ ਆਓ ਪਰਮਾਤਮਾ ਨੂੰ ਸਿਮਰਨ ਕਰਕੇ ਆਪਾਂ ਵੀ ਮਹਾਰਾਜ ਖੁਸ਼ੀਆਂ ਮਾਣੀਏ। ਸਾਰੇ ਪ੍ਰੇਮ ਨਾਲ ਜਪਣਾ, ਗੁਰੂ ਸਾਹਿਬ ਅੰਦਰ ਜਾਣ ਕੇ ਮੇਰੇ ਅੰਦਰ ਗੁਰੂ ਮਹਾਰਾਜ ਪਰਮਾਤਮਾ ਬਾਹਰ ਵੀ ਹੈ ਤੇ ਵਾਹਿਗੁਰੂ ਤੋਂ ਉਹਨਾਂ ਨੂੰ ਪ੍ਰਗਟਣਾ ਹੈ। ਕੰਨਾਂ ਰਾਹੀਂ ਸੁਣਨਾ, ਜੀਵਨ ਨਾਲ ਜਪਣਾ ਹੈ, ਅੱਖਾਂ ਬੰਦ ਕਰਕੇ ਅੰਤਰਮੁਖੀ ਮਨ ਦੀ ਸੈਰ ਕਰਨੀ, ਮਨ ਨੂੰ ਆਪਣੇ ਅੰਦਰ ਲੈ ਕੇ ਜਾਣਾ ਹੈ। ਵਾਹਿਗੁਰੂ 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 ਵਾਹਿਗੁਰੂ। ਗੁਰੂ ਸਾਹਿਬ ਸਾਹਿਬੋਂ ਸਭ ਦੇ ਹਿਰਦੇ ਸਭ ਦਾ ਭਾਵ ਵਸੇ, ਅੰਦਰੋਂ ਪ੍ਰੇਮ ਚਲੇ, ਬਾਣੀ ਦਾ ਪ੍ਰਭਾਵ ਚਲੇ, ਨਾਮ ਰੂਪੀ ਰਸ ਮਿਲੇ। ਅਰਦਾਸਾਂ ਬੇਨਤੀਆਂ ਮਾਰ ਸੇ ਪਾਤਸ਼ਾਹ ਭਲਾ ਕਰੀਂ, ਆਪਣਾ ਨਾਮ ਜਪਾਈ, ਕੋਈ ਆਪਣਾ ਦੀ ਖਿਮਾ ਜੀ। ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।